ਇਹਨਾਂ ਨੇ ਝੂਠਾ ਕੇਸ ਪਾਇਆ ਤਾਂ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਇਸ ਗੱਲ ਦਾ।
ਹੂੰ।
ਮੈਂ ਇਹ ਜੋ ਕੀਤਾ, ਮੈਂ ਆਪਦੇ ਬੇਟੇ ਦੀ ਖਾਤਰ ਕੀਤਾ। ਮੈਂ ਆਪਣੇ ਬੇਟੇ ਨੂੰ ਬਚਾਉਣਾ ਚਾਹੁੰਦੀ ਸੀ ਇਹਨਾਂ ਦੇ ਚੁੰਗਲ ਚੋਂ। ਘਰ ਆਏ ਸੀਗੇ ਬੱਚੇ ਨੂੰ ਲੈਣ, ਤੇ ਉਸ ਤੋਂ ਬਾਅਦ ਇਹਨਾਂ ਨੇ ਬੱਚਾ ਲੈ ਆਂਦਾ ਸੀਗਾ, ਬੇਟਾ ਮੇਰਾ, ਤੇ ਇਹਨਾਂ ਨੇ ਇਹਨਾਂ ਨੇ ਸਾਨੂੰ ਬੁਲਾ ਲਿਆ ਸੀਗਾ ਸੀਆਈ ਸਟਾਫ, ਤੇ ਇਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਤੁਸੀਂ ਕਿਸੇ ਨੂੰ ਨਾਲ ਨਹੀਂ ਲੈ ਕੇ ਆਉਣਾ।
ਹੂੰ। ਹੂੰ। ਅੱਛਾ। ਹੂੰ। ਅੱਛਾ।
ਹਾਂਜੀ, ਵੀ ਤੁਸੀਂ ਚੁੱਪ ਚਪੀਤੇ ਹੀ ਆਉਣਾ ਤੇ ਕਿਸੇ ਨੂੰ ਨਾਲ ਨਹੀਂ ਲੈ ਕੇ ਆਉਣਾ, ਤੇ ਉੱਥੇ ਗੱਲ ਕਰਾਂਗੇ ਬੈਠ ਕੇ।
ਹੂੰ।
ਤੇ ਮੈਂ ਡਰ ਗਈ ਸੀਗੀ ਵੀ ਜਦੋਂ ਬੇਟਾ ਲੈ ਕੇ ਵੀ ਪਤਾ ਨਹੀਂ ਕੀ ਕਰਨਗੇ।
ਜੀ।
ਹਾਂਜੀ, ਉੱਥੇ ਇਹਨਾਂ ਨੇ ਪਹਿਲਾਂ ਮੈਥੋਂ ਪੈਸੇ ਦੀ ਵੀ ਮੰਗ ਕਰੀ ਹੈ ਜੀ।
ਕਿੰਨੇ ਪੈਸੇ ਦੀ?
ਪੈਸੇ ਦੀ ਇਹਨਾਂ ਨੇ ਦੋ ਲੱਖ ਦੀ ਕਰੀ ਸੀ ਜੀ।
ਜੀ।
ਹਾਂਜੀ, ਲੱਖ ਰੁਪਇਆ ਦਿੱਤਾ ਵੀ ਹੈ ਜੀ।
ਠੀਕ ਹੈ।
ਹਾਂਜੀ, ਅਸੀਂ ਬਥੇਰੇ ਤਰਲੇ ਵੀ ਪਾਏ ਸੀਗੇ ਵੀ ਬੱਚੇ ਨੂੰ ਤੁਸੀਂ ਵੀ ਛੱਡ ਦਿਓ। ਸ਼ਾਮ ਤੱਕ ਸਾਨੂੰ ਕਹਿੰਦੇ ਰਹੇ ਵੀ ਅਸੀਂ ਛੱਡ ਦਿਆਂਗੇ, ਬੱਚਾ ਛੱਡ ਦਿਆਂਗੇ।
ਹੂੰ।
ਫਿਰ ਇਹ ਸ਼ਾਮ ਨੂੰ ਇਹਨਾਂ ਨੇ ਫਿਰ ਫੋਨ ਕਰਨ ਲੱਗ ਗਏ ਵੀ ਪਹਿਲਾਂ ਸਾਡੇ ਨਾਲ ਵੀ ਗੱਲ ਕਰੋ, ਵੀ ਅਸੀਂ ਬੱਚਾ ਫੇਰ ਛੱਡਾਂਗੇ।
ਜੀ ਜੀ। ਅੱਛਾ।
ਹਾਂਜੀ, ਸ਼ਾਮ ਨੂੰ ਉਸੇ ਸ਼ਾਮ ਨੂੰ ਫੋਨ ਆਉਣ ਲੱਗ ਗਏ ਸੀ ਇਹਨਾਂ ਦੇ।
ਅੱਛਾ, ਇਹੀ ਗੁਰਵਿੰਦਰ ਸਿੰਘ ਦਾ।
ਹਾਂਜੀ ਹਾਂਜੀ, ਗਿਆਰਾਂ ਮਈ ਨੂੰ ਘਰ ਆਏ ਆਗੇ, ਤਾਂ ਉਦੋਂ ਫਿਰ ਉਹਨਾਂ ਨੂੰ ਰੰਗੇ ਹੱਥੀਂ ਫੜਿਆ ਗਿਆ।
ਹੂੰ। ਹੁਣ ਜਦੋਂ ਕੋਰਟ ਦਾ ਡਿਸੀਜਨ ਆਇਆ ਔਰ ਉਸ ਬੰਦੇ ਨੂੰ ਅ, ਉਮਰ ਕੈਦ ਹੋਈ, ਡਬਲ ਉਮਰ ਕੈਦ ਸੁਣਾਈ ਗਈ ਹੈ, ਕਿਉਂਕਿ ਉਹਨਾਂ ਨੇ ਦੋ ਵਾਰੀ ਜਿਹੜਾ ਹੈਗਾ ਤੁਹਾਡੇ ਨਾਲ ਉਹਨਾਂ ਨੇ ਤੁਹਾਡਾ ਸ਼ੋਸ਼ਣ ਕੀਤਾ, ਤਾਂ ਉਦੋਂ ਜਦੋਂ ਤੁਸੀਂ ਫੈਸਲਾ ਸੁਣਿਆ ਤਾਂ ਉਹ ਕਿਸ ਤਰ੍ਹਾਂ ਦਾ ਤੁਹਾਡੇ ਲਈ ਪਲ ਸੀਗਾ?
ਹਾਂਜੀ। ਹਮ। ਬਹੁਤ ਸਕੂਨ ਵਾਲਾ ਪਲ ਸੀਗਾ ਜੀ। ਇਹ ਪੰਜ ਸਾਲ ਹੋ ਗਏ ਸੀਗੇ ਸਾਨੂੰ।